ਜੈ ਭੀਮ ਸਾਥੀਓ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ, ਸੰਵਿਧਾਨ ਅਤੇ ਸੱਭਿਆਚਾਰ। ਇਸ ਲੇਖ ਦੀ ਰਚਨਾ ਸਰਦਾਰ ਆਤਮਾ ਸਿੰਘ ਪਮਾਰ, ਮਾਨਸਾ ਦੁਆਰਾ ਕੀਤੀ ਗਈ ਹੈ। ਇਹ ਮੁੱਖ ਤੌਰ ਤੇ ਭਾਰਤੀ ਸੰਵਿਧਾਨ ਦੇ ਨਿਰਮਾਣ ਅਤੇ ਇਸ ਦੀ ਮਹੱਤਤਾ ਬਾਰੇ ਹਨ। ਲੇਖਕ ਪੰਜਾਬੀ ਸੱਭਿਆਚਾਰ ਵਿੱਚ ਪ੍ਰਚਲਿਤ ਕਹਾਵਤ ਦੀ ਵਰਤੋਂ ਕਰਦੇ ਹੋਏ ਗਣਤੰਤਰ ਦਿਵਸ ਅਤੇ ਆਜ਼ਾਦੀ ਦਿਵਸ ਦੇ ਅੰਤਰ ਅਤੇ ਮਹੱਤਵ ਨੂੰ ਦਰਸਾਉਂਦਾ ਹੈ। ਇਸ ਵਿੱਚ ਭਾਰਤ ਦੀ ਆਜ਼ਾਦੀ, ਦੇਸ਼ ਵੰਡ ਅਤੇ ਡਾਕਟਰ ਬੀ ਆਰ ਅੰਬੇਡਕਰ ਦੀ ਅਗਵਾਈ ਹੇਠ ਸੰਵਿਧਾਨ ਖਰੜਾ ਕਮੇਟੀ ਦੁਆਰਾ ਕੀਤੇ ਗਏ ਮਹਾਨ ਕਾਰਜ ਦਾ ਵਿਸਥਾਰਪੂਰਵਕ ਜ਼ਿਕਰ ਕੀਤਾ ਗਿਆ ਹੈ। ਲੇਖਕ ਖਾਸ ਤੌਰ ਤੇ ਸੰਵਿਧਾਨ ਦੁਆਰਾ ਦਲਿਤ ਵਰਗ ਅਤੇ ਹਾਸ਼ੀਏ ਤੇ ਧੱਕੇ ਲੋਕਾਂ ਨੂੰ ਦਿੱਤੇ ਗਏ ਅਧਿਕਾਰਾਂ ਅਤੇ ਬਰਾਬਰਤਾ ਦੀ ਪ੍ਰਸ਼ੰਸਾ ਕਰਦਾ ਹੈ, ਜਦੋਂ ਕਿ ਇਹ ਅਫਸੋਸ ਪ੍ਰਗਟ ਕਰਦਾ ਹੈ ਕਿ ਸੰਵਿਧਾਨ ਦੇ ਰਚਨਹਾਰਿਆਂ ਨੂੰ ਅਕਸਰ ਅਣਗੌਲਿਆ ਕੀਤਾ ਜਾਂਦਾ ਹੈ। ਕੁੱਲ ਮਿਲਾ ਕੇ ਇਹ ਲੇਖ ਰਾਸ਼ਟਰੀ ਏਕਤਾ ਅਤੇ ਮਹਾਨ ਸ਼ਖਸੀਅਤਾਂ ਦਾ ਸਤਿਕਾਰ ਕਰਨ ਦੇ ਨੈਤਿਕ ਫਰਜ਼ ਤੇ ਜ਼ੋਰ ਦਿੰਦਾ ਹੈ। ਆਓ ਸੁਣਦੇ ਹਾਂ ਉਹਨਾਂ ਦੀ ਪਹਿਲਾਂ ਰਚਨਾ ਅਤੇ ਫੇਰ ਉਸ ਉੱਤੇ ਮਾਹਰਾਂ ਦੀ ਚਰਚਾ। ਪੰਜਾਬੀ ਮਾਂ ਬੋਲੀ ਅਤੇ ਪੰਜਾਬੀ ਸੱਭਿਆਚਾਰ ਦੀ ਵਿਲੱਖਣਤਾ ਹੀ ਇਹ ਹੈ ਕਿ ਇਸ ਦਾ ਖਜ਼ਾਨਾ ਲੋਕ ਗੀਤਾਂ, ਬੋਲੀਆਂ, ਮੁਹਾਵਰਿਆਂ, ਵਿਸ਼ੇਸ਼ਣਾਂ ਅਤੇ ਅਲੰਕਾਰਾਂ ਤੋਂ ਇਲਾਵਾ ਲੋਕੋਕਤੀਆਂ, ਕਹਾਵਤਾਂ ਆਦਿ ਨਾਲ ਵੀ ਮਾਲਾਮਾਲ ਹੈ। ਹਥਲੇ ਲੇਖ ਵਿੱਚ ਜਿਸ ਕਹਾਵਤ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਕਹਾਵਤ ਹੈ, ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ। ਪੁਰਾਤਨ ਸਮੇਂ ਵਿੱਚ ਜਦੋਂ ਕੋਈ ਪਰਿਵਾਰ ਜਾਂ ਵਿਅਕਤੀ ਵਿਸ਼ੇਸ਼ ਕਿਸੇ ਵਿਆਹ ਜਾਂ ਬਰਾਤ ਆਦਿ ਵਿੱਚ ਕਿਸੇ ਦੂਸਰੇ ਪਿੰਡ ਜਾਂ ਸ਼ਹਿਰ ਜਾਂਦੇ, ਤਾਂ ਉਸ ਸਮੇਂ ਦੀ ਰੀਤ ਅਨੁਸਾਰ ਬਣੀ ਹੋਈ ਮਠਿਆਈ ਸੰਬੰਧਿਤ ਘਰ ਤੋਂ ਲੈ ਕੇ ਸਤਿਕਾਰ ਸਹਿਤ ਆਪਣੇ ਰਿਸ਼ਤੇਦਾਰਾਂ ਨੂੰ ਦੇ ਕੇ ਆਉਂਦੇ ਸਨ, ਜਿਸ ਨੂੰ ਪੱਤ ਦਾ ਨਾਮ ਦਿੱਤਾ ਜਾਂਦਾ ਸੀ। ਅੱਜ ਵੀ ਇਸ ਕਹਾਵਤ ਦੀ ਸਾਰਥਿਕਤਾ ਜਿਉਂ ਦੀ ਤਿਉਂ ਕਾਇਮ ਹੈ। ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਕਿਸੇ ਵਿਸ਼ੇਸ਼ ਵਿਅਕਤੀ ਜਾਂ ਸੰਸਥਾ ਦੇ ਨਾਮ ਤੇ ਤਾਂ ਕਰੀਏ, ਪਰੰਤ ਉਸ ਦਾ ਨਾਮ ਤੱਕ ਨਾ ਲਿਆ ਜਾਵੇ, ਤਾਂ ਸਹਿਜੇ ਹੀ ਸਾਡੇ ਬੁੱਲ੍ਹਾਂ ਤੇ ਇਹ ਕਹਾਵਤ ਆ ਜਾਂਦੀ ਹੈ ਕਿ ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ। ਸਾਡਾ ਭਾਰਤ ਦੇਸ਼ ਲਗਭਗ ਦੋ ਸੌ ਸਾਲ ਅੰਗਰੇਜ਼ ਹਕੂਮਤ ਦਾ ਗੁਲਾਮ ਰਿਹਾ। ਗੁਲਾਮੀ ਦੇ ਇਸ ਦੌਰ ਦੌਰਾਨ ਅੰਗਰੇਜ਼ਾਂ ਵੱਲੋਂ ਭਾਰਤੀ ਆਜ਼ਾਦੀ ਘੁਲਾਟੀਆਂ ਨੂੰ ਹਰ ਤਰ੍ਹਾਂ ਨਾਲ ਜਲੀਲ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਸੀ। ਤਰ੍ਹਾਂ ਤਰ੍ਹਾਂ ਦੇ ਲੋਕ ਵਿਰੋਧੀ ਕਾਨੂੰਨ ਬਣਾ ਕੇ ਉਹਨਾਂ ਨੂੰ ਤਸੀਹੇ ਦੇਣ, ਕਾਲੇ ਪਾਣੀਆਂ ਦੀ ਸਜ਼ਾ ਤੋਂ ਇਲਾਵਾ ਵੱਡੀ ਗਿਣਤੀ ਮਰਦ ਅਤੇ ਔਰਤਾਂ ਨੂੰ ਆਜ਼ਾਦੀ ਦੇ ਇਸ ਸੰਗਰਾਮ ਵਿੱਚ ਸ਼ਹੀਦੀ ਦੇ ਜਾਮ ਵੀ ਪੀਣੇ ਪਏ। ਲੰਬੇ ਸੰਘਰਸ਼ ਤੋਂ ਬਾਅਦ ਅਖੀਰ ਅੰਗਰੇਜ਼ਾਂ ਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਦਿਨ ਲੋਕਾਂ ਦੇ ਸਖਤ ਵਿਰੋਧ ਕਾਰਨ ਭਾਰਤ ਆਜ਼ਾਦ ਕਰਕੇ ਆਪਣੇ ਦੇਸ਼ ਵਾਪਸ ਪਰਤਣਾ ਪਿਆ। ਉਸ ਦਿਨ ਤੋਂ ਹੀ ਭਾਰਤ ਦੇ ਲੋਕ ਉਕਤ ਦਿਨ ਨੂੰ ਸੁਤੰਤਰਤਾ ਦਿਵਸ ਵਜੋਂ ਮਨਾਉਂਦੇ ਆ ਰਹੇ ਹਨ। ਉਸ ਦਿਨ ਅਸੀਂ ਆਜ਼ਾਦੀ ਦੇ ਪਰਵਾਨਿਆਂ ਦੀਆਂ ਅਕਹਿ ਅਤੇ ਅਸਹਿ ਘਾਲਣਾਵਾਂ ਅਤੇ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਸਿਜਦਾ ਵੀ ਕਰਦੇ ਹਾਂ। ਇਸੇ ਤਰ੍ਹਾਂ ਹੀ ਭਾਰਤ ਦੇ ਲੋਕ ਕੌਮੀ, ਰਾਜ, ਜ਼ਿਲ੍ਹਾ ਅਤੇ ਤਹਿਸੀਲ ਪੱਧਰੀ ਪ੍ਰੋਗਰਾਮਾਂ ਤਹਿਤ ਛੱਬੀ ਜਨਵਰੀ ਨੂੰ ਵੀ ਗਣਤੰਤਰ ਦਿਵਸ ਵਜੋਂ ਮਨਾਉਂਦੇ ਹਨ। ਉੱਡਦੀ ਨਜ਼ਰੇ ਭਾਵੇਂ ਇਹ ਦੋਵੇਂ ਦਿਨ ਲਗਭਗ ਇੱਕੋ ਜਿਹੇ ਹੀ ਜਾਪਦੇ ਹਨ ਅਤੇ ਇਹਨਾਂ ਨੂੰ ਵੱਖਰਿਆ ਕੇ ਵੇਖਿਆ ਵੀ ਨਹੀਂ ਜਾ ਸਕਦਾ, ਪਰੰਤ ਫਿਰ ਵੀ ਇਹਨਾਂ ਦੋਵਾਂ ਦਿਨਾਂ ਦੀ ਆਪੋ ਆਪਣੀ ਪਹਿਚਾਣ ਅਤੇ ਮਹੱਤਵ ਨੂੰ ਨਜ਼ਰਅੰਦਾਜ਼ ਵੀ ਨਹੀਂ ਕੀਤਾ ਜਾ ਸਕਦਾ। ਆਜ਼ਾਦੀ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਣ ਕਾਰਨ ਉਹਨਾਂ ਨੂੰ ਦੋ ਵੱਖਰੇ ਵੱਖਰੇ ਦੇਸ਼ ਘੋਸ਼ਿਤ ਕਰ ਦਿੱਤਾ ਗਿਆ, ਤਾਂ ਇਹ ਵੀ ਲਾਜ਼ਮੀ ਸੀ ਕਿ ਰਾਜ ਭਾਗ ਅਤੇ ਇਹਨਾਂ ਦੀਆਂ ਰਕਾਰਾਂ ਵੀ ਅਲੱਗ ਅਲੱਗ ਹੀ ਹੋਣਗੀਆਂ। ਉਸ ਸਮੇਂ ਬਿਨਾਂ ਸ਼ੱਕ ਧਰਮ ਆਧਾਰਿਤ ਖੂਨ ਖਰਾਬੇ, ਦੰਗੇ ਤੇ ਅਰਾਜਕਤਾ, ਅਫਰਾ ਤਫਰੀ ਵਾਲਾ ਮਾਹੌਲ ਸੀ, ਜਿਸ ਨੂੰ ਇਤਿਹਾਸ ਵਿੱਚ ਮਨੁੱਖੀ ਕਤਲ ਏ ਆਮ ਵਜੋਂ ਅੰਕਿਤ ਵੀ ਕੀਤਾ ਗਿਆ ਹੈ। ਸਮੇਂ ਨੇ ਕਰਵਟ ਲਈ ਤਾਂ ਉਸ ਸਮੇਂ ਦੇ ਨੇਤਾਵਾਂ ਵੱਲੋਂ ਆਪਸੀ ਸਹਿਮਤੀ ਨਾਲ ਇੱਕ ਅੰਤਰਿਮ ਸਰਕਾਰ ਦਾ ਗਠਨ ਕੀਤਾ ਗਿਆ ਅਤੇ ਸ੍ਰੀ ਜਵਾਹਰ ਲਾਲ ਨਹਿਰੂ ਇਸ ਅੰਤਰਿਮ ਸਰਕਾਰ ਦੇ ਪ੍ਰਧਾਨ ਮੰਤਰੀ ਵੀ ਥਾਪੇ ਗਏ। ਪੰਡਿਤ ਜਵਾਹਰ ਲਾਲ ਨਹਿਰੂ ਦੀ ਅਗਵਾਈ ਵਿੱਚ ਇੱਕ ਮੰਤਰੀ ਮੰਡਲ ਦੀ ਸਥਾਪਨਾ ਵੀ ਕੀਤੀ ਗਈ। ਇਸ ਮੰਤਰੀ ਮੰਡਲ ਵਿੱਚ ਦਲਿਤਾਂ ਦੇ ਮਸੀਹਾ, ਉੱਘੇ ਕਾਨੂੰਨਦਾਨ ਅਤੇ ਯੁੱਗ ਪੁਰਸ਼, ਜਿਸ ਨੂੰ ਸਕੂਲ ਵਿੱਚ ਵੱਖਰਾ ਬਿਠਾਉਣ, ਸਰਾਵਾਂ ਵਿੱਚ ਹੁਣ ਵਸੇਰਾ ਨਾ ਦੇਣਾ, ਜਿਸ ਦੀ ਛੋਹ ਨਾਲ ਟਾਂਗਾ, ਬੜੌਦਾ ਰਿਆਸਤਾਂ ਦੀਆਂ ਫਾਈਲਾਂ, ਤਲਾਬਾਂ ਦਾ ਪਾਣੀ ਅਪਵਿੱਤਰ ਹੋਣ, ਹੋਸਟਲਾਂ, ਹੋਟਲਾਂ, ਮੰਦਰਾਂ, ਨਾਈਆਂ ਦੀਆਂ ਦੁਕਾਨਾਂ ਤੋਂ ਧੱਕੇ ਮਾਰ ਕੇ ਬਾਹਰ ਕੱਢਣ ਤੋਂ ਇਲਾਵਾ ਪੈਰ ਪੈਰ ਤੇ ਬੇਇੱਜ਼ਤ ਵੀ ਕੀਤਾ ਜਾਂਦਾ ਸੀ, ਨੂੰ ਇਸ ਮੰਤਰੀ ਮੰਡਲ ਵਿੱਚ ਸਿਰਫ ਸ਼ਾਮਲ ਹੀ ਨਹੀਂ ਕੀਤਾ ਗਿਆ, ਸਗੋਂ ਉਹਨਾਂ ਨੇ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਣ ਕੇ ਆਪਣੀ ਲਿਆਕਤ ਦਾ ਲੋਹਾ ਵੀ ਮਨਵਾਇਆ। ਭਾਰਤ ਆਜ਼ਾਦ ਤਾਂ ਹੋ ਗਿਆ ਅਤੇ ਅੰਤਰਿਮ ਸਰਕਾਰ ਦੀ ਸਥਾਪਨਾ ਵੀ ਹੋ ਗਈ, ਪਰੰਤੂ ਭਾਰਤ ਨੂੰ ਇੱਕ ਪ੍ਰਭੂਸੱਤਾ ਸੰਪੰਨ ਦੇਸ਼ ਹੋਣ ਲਈ ਮਾਨਤਾ, ਪਛਾਣ ਦੀ ਪ੍ਰਾਪਤੀ ਅਜੇ ਵੀ ਅਧੂਰੀ ਸੀ, ਕਿਉਂਕਿ ਪ੍ਰਭੂਸੱਤਾ ਸੰਪੰਨ ਹੋਣ ਲਈ ਕਿਸੇ ਰਾਜ ਲਈ ਚਾਰ ਚੀਜ਼ਾਂ ਦਾ ਹੋਣਾ ਅਤੀ ਜ਼ਰੂਰੀ ਮੰਨਿਆ ਜਾਂਦਾ ਹੈ, ਜਿਵੇਂ ਕਿ ਨਿਸ਼ਚਿਤ ਇਲਾਕਾ, ਜਨਤਾ, ਲੋਕ, ਸਰਕਾਰ ਅਤੇ ਉਸ ਦਾ ਆਪਣਾ ਸੰਵਿਧਾਨ। ਦੂਸਰੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਭਾਰਤ ਕੋਲ ਤਿੰਨ ਚੀਜ਼ਾਂ ਤਾਂ ਸਨ, ਪਰੰਤੂ ਸੰਵਿਧਾਨ ਦੀ ਵੱਡੀ ਘਾਟ ਰੜਕ ਰਹੀ ਸੀ। ਇਸ ਘਾਟ ਨੂੰ ਪੂਰਾ ਕਰਨ ਲਈ ਸਮੇਂ ਦੇ ਨੇਤਾਵਾਂ ਵੱਲੋਂ ਵੱਖ ਵੱਖ ਮੀਟਿੰਗਾਂ ਤੋਂ ਬਾਅਦ ਇੱਕ ਸੰਵਿਧਾਨ ਖਰੜਾ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਚੇਅਰਮੈਨ ਦੀ ਜ਼ਿੰਮੇਵਾਰੀ ਦਾ ਮਾਣ ਵੀ ਬਾਬਾ ਸਾਹਿਬ ਡਾ. ਅੰਬੇਡਕਰ ਦੇ ਹਿੱਸੇ ਹੀ ਆਇਆ। ਖਰੜਾ ਕਮੇਟੀ ਦੀ ਸਮੁੱਚੀ ਟੀਮ ਅਤੇ ਬਾਬਾ ਸਾਹਿਬ ਨੇ ਸੰਸਾਰ ਦੇ ਵੱਖ ਵੱਖ ਦੇਸ਼ਾਂ ਦੇ ਸੰਵਿਧਾਨਾਂ ਦੀ ਬਰੀਕੀ ਨਾਲ ਘੋਖ ਪੜਤਾਲ ਕਰਕੇ ਸਮਾਜ ਦੇ ਹਰ ਤਬਕੇ ਨੂੰ ਧਿਆਨ ਹਿੱਤ ਰੱਖਣ ਤੋਂ ਇਲਾਵਾ ਸਦੀਆਂ ਤੋਂ ਹਾਸ਼ੀਏ ਤੇ ਧੱਕੇ ਹੋਏ ਦਲਿਤ ਵਰਗ, ਆਰਥਿਕ ਪੱਖੋਂ ਕਮਜ਼ੋਰ ਧਿਰਾਂ, ਔਰਤਾਂ, ਰਾਜਨੀਤਕ।
ਧਾਰਮਿਕ, ਆਰਥਿਕ ਸਮਾਨਤਾ ਤੋਂ ਵੀ ਅੱਗੇ ਲੰਘ ਕੇ ਜੀਵ ਜੰਤੂਆਂ, ਪਸ਼ੂ ਪੰਛੀਆਂ ਅਤੇ ਬਨਸਪਤੀ ਆਦਿ ਦੀ ਸੁਰੱਖਿਆ ਲਈ ਵੀ ਸੰਵਿਧਾਨ ਦੇ ਇਸ ਖਰੜੇ ਵਿੱਚ ਢੁਕਵੀਂ ਵਿਵਸਥਾ ਦਾ ਪ੍ਰਾਵਧਾਨ ਕਰਕੇ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀ ਸਪਸ਼ਟ ਅਤੇ ਪਾਰਦਰਸ਼ੀ ਤਸਵੀਰ ਭਾਰਤ ਦੇ ਲੋਕਾਂ ਅਤੇ ਸੰਸਾਰ ਦੇ ਸਨਮੁਖ ਰੱਖੀ। ਇਸ ਵੰਡ ਆਕਾਰੀ ਕਾਨੂੰਨੀ ਦਸਤਾਵੇਜ਼ ਨੂੰ ਲਿਖਣ ਲਈ ਲਗਭਗ ਦੋ ਸਾਲ ਗਿਆਰਾਂ ਮਹੀਨੇ ਅਤੇ ਦਿਨਾਂ ਦਾ ਲੰਬਾ ਸਮਾਂ ਲੱਗਿਆ। ਸੰਵਿਧਾਨ ਘਾੜਿਆਂ ਨੂੰ ਇਸ ਮਹਾਨ ਕਾਰਜ ਲਈ ਜਿੱਥੇ ਸਰੀਰਕ ਅਤੇ ਮਾਨਸਿਕ ਤੌਰ ਤੇ ਸਖਤ ਮਿਹਨਤ ਕਰਨੀ ਪਈ, ਉੱਥੇ ਹੀ ਵਿਰੋਧੀ ਵਿਚਾਰਾਂ ਨਾਲ ਵੀ ਦੋ ਚਾਰ ਹੋਣਾ ਪਿਆ। ਭਾਵੇਂ ਇਹ ਸੰਵਿਧਾਨਕ ਖਰੜਾ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਹੀ ਬਾਕਾਇਦਾ ਰੂਪ ਵਿੱਚ ਬਣ ਕੇ ਤਿਆਰ ਹੋ ਗਿਆ ਸੀ, ਪਰੰਤੂ ਅਮਲੀ ਰੂਪ ਵਿੱਚ ਸੰਸਦ ਦੇ ਸੈਸ਼ਨ ਵਿੱਚ ਹੀ ਇਸ ਨੂੰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਅਤੇ ਭਾਰਤ ਨੂੰ ਸਾਰੀਆਂ ਰਸਮੀ ਲੋੜੀਂਦੀਆਂ ਕਾਰਵਾਈਆਂ ਦੀ ਸੰਪੂਰਨਤਾ ਉਪਰੰਤ ਸੰਸਾਰ ਵਿੱਚ ਇੱਕ ਪ੍ਰਭੂਸੱਤਾ ਸੰਪੰਨ ਅਤੇ ਗਣਤੰਤਰ ਰਾਜ ਹੋਣ ਦਾ ਮਾਣ ਪ੍ਰਾਪਤ ਹੋਇਆ। ਪਰੰਤੂ ਅਫਸੋਸ ਅਤੇ ਦੁੱਖ ਦੀ ਗੱਲ ਇਹ ਹੈ ਕਿ ਬਹੱਤਰ ਵਰ੍ਹੇ ਬੀਤਣ ਦੇ ਬਾਵਜੂਦ ਵੀ ਜਨਤਕ ਤੌਰ ਤੇ ਦੋਵਾਂ ਦਿਨਾਂ ਦੀ ਮਹੱਤਤਾ ਦੀ ਵੱਖਰ ਵੱਖਰੇ ਤੌਰ ਤੇ ਪਹਿਚਾਣ ਵਿਸਥਾਰਿਤ ਅਤੇ ਸਪਸ਼ਟ ਰੂਪ ਵਿੱਚ ਲੋਕਾਂ ਦੇ ਰੂ ਬ ਰੂ ਕਰਨ ਵਿੱਚ ਅਸੀਂ ਲਗਭਗ ਅਸਫਲ ਹੀ ਰਹੇ ਹਾਂ। ਗਣਤੰਤਰ ਦਿਵਸ ਸਮੇਂ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ ਆਏ ਸਾਡੇ ਕੁਝ ਰਾਜਨੀਤਕ ਨੇਤਾ, ਉੱਚ ਅਧਿਕਾਰੀਆਂ ਤੋਂ ਇਲਾਵਾ ਲੇਖਕ ਅਤੇ ਬੁੱਧੀਜੀਵੀ ਵੀ ਇਸ ਦਿਨ ਦੀ ਰਸਮੀ ਸ਼ੁਰੂਆਤ ਕਰਕੇ ਜ਼ਿਆਦਾ ਸਮਾਂ ਆਜ਼ਾਦੀ ਦਿਵਸ ਬਾਰੇ ਹੀ ਆਪਣੇ ਆਪਣੇ ਭਾਸ਼ਣਾਂ ਅਤੇ ਰਚਨਾਵਾਂ ਵਿੱਚ ਵਿਖਿਆਨ ਕਰਦੇ ਦੇਖੇ ਜਾ ਸਕਦੇ ਹਨ, ਜਦੋਂ ਕਿ ਇਹ ਦਿਨ ਭਾਰਤੀ ਸੰਵਿਧਾਨ ਦੀ ਰਚੇਤਾ ਕਮੇਟੀ ਅਤੇ ਇਸ ਦੇ ਮੁਖੀ ਬਾਬਾ ਸਾਹਿਬ ਡਾ. ਭੀਮ ਰਾਓ ਅੰਬੇਡਕਰ ਤੋਂ ਇਲਾਵਾ ਸੰਵਿਧਾਨ ਵਿੱਚ ਉਨ੍ਹਾਂ ਵੱਲੋਂ ਦਰਜ ਕੀਤੇ ਕਾਨੂੰਨਾਂ ਦੀ ਵਿਸਥਾਰਤ ਵਿਆਖਿਆ ਕਰਨ ਲਈ ਹੀ ਸਮਰਪਿਤ ਹੋਣਾ ਚਾਹੀਦਾ ਹੈ, ਤਾਂ ਕਿ ਦਰਸ਼ਕਾਂ, ਸਰੋਤਿਆਂ ਨੂੰ ਗਣਤੰਤਰ ਦਿਵਸ ਦੇ ਪਿਛੋਕੜ ਅਤੇ ਮਕਸਦ ਬਾਰੇ ਵੀ ਜਾਣਕਾਰੀ ਪ੍ਰਾਪਤ ਹੋ ਸਕੇ। ਇਹ ਉਹ ਵਿਲੱਖਣ ਦਿਨ ਹੈ ਜਿਸ ਨੇ ਸਦੀਆਂ ਤੋਂ ਹਾਸ਼ੀਏ ਤੇ ਧੱਕੇ ਹੋਏ ਦਲਿਤ ਵਰਗ ਨੂੰ ਸਮਾਨਤਾ, ਪੜ੍ਹਾਈ ਤੋਂ ਵੰਚਿਤ ਰਹੇ ਲੋਕਾਂ ਨੂੰ ਸਰਪੰਚ, ਮੈਂਬਰ ਲੋਕ ਸਭਾ, ਵਿਧਾਇਕ, ਮੰਤਰੀ, ਡਿਪਟੀ ਕਮਿਸ਼ਨਰ, ਜੱਜ, ਪ੍ਰੋਫੈਸਰ ਅਤੇ ਅਧਿਆਪਕ ਆਦਿ ਬਣਨ ਦੇ ਮੌਕੇ ਮੌਕੇ ਪ੍ਰਦਾਨ ਕੀਤੇ। ਪੈਰ ਦੀ ਜੁੱਤੀ ਸਮਝੀ ਜਾਣ ਵਾਲੀ ਹਰ ਵਰਗ ਦੀ ਔਰਤ ਨੂੰ ਬਰਾਬਰਤਾ ਦਾ ਅਹਿਸਾਸ, ਅਧਿਕਾਰ ਅਤੇ ਸਤਿਕਾਰ ਦੇ ਕੇ ਉਹਨਾਂ ਨੂੰ ਰਾਸ਼ਟਰਪਤੀ, ਪ੍ਰਧਾਨ ਮੰਤਰੀ ਅਤੇ ਹੋਰ ਅਹਿਮ ਅਹੁਦਿਆਂ ਉੱਤਕ ਪਹੁੰਚਾਉਣ ਵਿੱਚ ਯੋਗਦਾਨ ਪਾਇਆ। ਹਰ ਇੱਕ ਵਿਅਕਤੀ ਨੂੰ ਕਿਸੇ ਵੀ ਧਰਮ ਨੂੰ ਅਪਣਾਉਣ, ਕਾਨੂੰਨੀ, ਰਾਜਨੀਤਕ ਅਤੇ ਸਮਾਜਿਕ ਬਰਾਬਰਤਾ ਦਾ ਅਧਿਕਾਰ ਪ੍ਰਾਪਤ ਹੋਇਆ। ਜੇਕਰ ਇਸ ਦਿਨ ਵੀ ਅਜਿਹੇ ਪਵਿੱਤਰ, ਮਹੱਤਵਪੂਰਨ ਅਤੇ ਕਿਸੇ ਵਿਸ਼ੇਸ਼ ਵਰਗ ਨੂੰ ਪ੍ਰਮੁੱਖਤਾ ਨਾ ਦੇਣ ਵਾਲੇ, ਸਗੋਂ ਲੋਕਾਈ ਦੇ ਹਿੱਤਾਂ ਨੂੰ ਸੁਰੱਖਿਅਤ ਰੱਖਣ ਵਾਲੇ ਇਸ ਅਹਿਮ ਕਾਨੂੰਨੀ ਦਸਤਾਵੇਜ਼ ਦੇ ਰਚਨਹਾਰਿਆਂ ਨੂੰ ਹੀ ਅਣਗੌਲਿਆ ਕੀਤਾ ਜਾਵੇ, ਤਾਂ ਇਹ ਉਹਨਾਂ ਦੀ ਤੋਹੀਨ ਦੇ ਨਾਲ-ਨਾਲ ਘੋਰ ਬੇਇਨਸਾਫੀ ਵੀ ਮੰਨੀ ਜਾਵੇਗੀ।
ਫਿਰ ਪੰਜਾਬੀ ਦੀ ਉਹੀ ਕਹਾਵਤ ਕਿ ਜੀਹਦਾ ਵਿਆਹ ਉਹਦੀ ਪੱਤਲ ਵੀ ਨਹੀਂ, ਉਹਨਾਂ ਤੇ ਪੂਰੀ ਤਰ੍ਹਾਂ ਢੁਕਦੀ ਵੀ ਨਜ਼ਰੀ ਪੈਂਦੀ ਹੈ। ਜਿਵੇਂ ਪਹਿਲਾਂ ਹੀ ਉੱਪਰ ਜ਼ਿਕਰ ਕੀਤਾ ਜਾ ਚੁੱਕਾ ਹੈ ਕਿ ਆਜ਼ਾਦੀ ਅਤੇ ਗਣਤੰਤਰ ਦਿਵਸ ਦੇ ਅੰਤਰ ਸਬੰਧਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਅਤੇ ਨਾ ਹੀ ਦੋਵਾਂ ਦੀ ਮਹੱਤਤਾ ਨੂੰ ਵਖਰਿਆ ਕੇ ਹੀ ਦੇਖਿਆ ਜਾ ਸਕਦਾ ਹੈ, ਪਰੰਤੂ ਫਿਰ ਵੀ ਜਨਤਕ ਮੰਚ ਤੇ ਵੱਖ ਵੱਖ ਵਿਚਾਰਧਾਰਾਵਾਂ ਵਾਲੇ ਪਾਤਰਾਂ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਮਨੋਵਿਗਿਆਨਕ ਦ੍ਰਿਸ਼ਟੀਕੋਣ ਤੋਂ ਵੀ ਮਨੁੱਖ ਦੇ ਵੱਖ-ਵੱਖ ਸੁਭਾਵਾਂ, ਆਦਤਾਂ ਅਤੇ ਵਿਚਾਰਾਂ ਦੀ ਪੁਸ਼ਟੀ ਸਹਿਜੇ ਹੀ ਹੋ ਜਾਂਦੀ ਹੈ। ਇਸ ਲਈ ਵੱਖ ਵੱਖ ਭਾਸ਼ਾਵਾਂ, ਜਾਤਾਂ, ਧਰਮਾਂ, ਸੱਭਿਆਚਾਰਾਂ, ਰੰਗਾਂ, ਨਸਲਾਂ ਅਤੇ ਪਹਿਰਾਵੇ ਤੋਂ ਇਲਾਵਾ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਇਸ ਪਵਿੱਤਰ ਧਰਤੀ ਅਤੇ ਭਾਰਤੀ ਸੰਸਕ੍ਰਿਤੀ ਵਾਲੇ ਇਸ ਦੇਸ਼ ਦੇ ਬਸ਼ਿੰਦਿਆਂ ਦਾ ਇਹ ਨੈਤਿਕ ਫਰਜ਼ ਬਣ ਜਾਂਦਾ ਹੈ ਕਿ ਉਹ ਵੱਖ-ਵੱਖ ਸਮੁਦਾਵਾਂ, ਵਰਗਾਂ ਨਾਲ ਸੰਬੰਧਿਤ ਮਹਾਨ ਪੁਰਖਿਆਂ ਦਾ ਸਤਿਕਾਰ ਕਰਦੇ ਹੋਏ ਉਹਨਾਂ ਵੱਲੋਂ ਕਿਸੇ ਵੀ ਖੇਤਰ ਵਿੱਚ ਕੀਤੀਆਂ ਗਈਆਂ ਮਹਾਨ ਵਿਸ਼ੇਸ਼ ਉਪਲਬਧੀਆਂ ਨੂੰ ਸਿਜਦਾ ਕਰਦੇ ਹੋਏ ਦੇਸ਼ ਏਕਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਆਪਣਾ ਬਣਦਾ ਯੋਗਦਾਨ ਪਾਉਣ, ਕਿਉਂਕਿ ਸ਼ੰਕਾਵਾਂ ਅਤੇ ਸੰਦੇਹ ਭਰਪੂਰ ਵਰਤਾਰੇ ਕਦੇ ਵੀ ਸ਼ਾਂਤੀ, ਏਕਤਾ, ਸੱਭਿਅਕ ਅਤੇ ਭਾਈਚਾਰਕ ਸਾਂਝੀਵਾਲਤਾ ਆਧਾਰਿਤ ਵਿਵਸਥਾ ਦੇ ਸਿਰਜਕ ਤਾਂ ਕੀ ਪ੍ਰਤੀਕ ਵੀ ਨਹੀਂ ਹੋ ਸਕਦੇ। ਲੇਖਕ ਆਤਮਾ ਸਿੰਘ ਪਮਾਰ, ਮਾਨਸਾ। ਮੋਬਾਈਲ ਨੰਬਰ ਉਨਾਨਵੇਂ ਅੱਠ ਸੌ ਸੱਠ ਛਪੰਜਾ ਦੋ ਸੌ।
ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਪੁਰਾਣੀ ਤੇ ਡੂੰਘੀ ਪੰਜਾਬੀ ਕਹਾਵਤ ਦੀ, ਜੀਹਦਾ ਵਿਆਹ ਉਹਦੀ ਪੱਤਲ ਵੀ ਨਹੀਂ। ਹੁਣ ਸੁਣਨ ਨੂੰ ਤਾਂ ਇਹ ਇੱਕ ਸਧਾਰਨ ਜਿਹੀ ਗੱਲ ਲੱਗਦੀ ਹੈ, ਪਰ ਇਸ ਦਾ ਅਸਲ ਮਤਲਬ ਕੀ ਹੈ ਤੇ ਇਹਦਾ ਸਾਡੇ ਅੱਜ ਦੇ ਵਿਸ਼ੇ ਨਾਲ ਕੀ ਲੈਣਾ ਦੇਣਾ? ਚਲੋ ਫਿਰ ਸਮਝਦੇ ਹਾਂ। ਸਭ ਤੋਂ ਪਹਿਲਾਂ ਆਓ ਇਸ ਕਹਾਵਤ ਨੂੰ ਹੀ ਫੜਦੇ ਹਾਂ, ਕਿਉਂਕਿ ਇਹੀ ਸਾਡੀ ਸਾਰੀ ਗੱਲਬਾਤ ਦੀ ਨੀਂਹ ਹੈ। ਇਹ ਸਿਰਫ ਕੁਝ ਸ਼ਬਦ ਨਹੀਂ, ਬਲਕਿ ਇੱਕ ਬਹੁਤ ਵੱਡੀ ਗੱਲ ਵੱਲ ਇਸ਼ਾਰਾ ਕਰਦੇ ਨੇ। ਇਹ ਕਹਾਵਤ ਸਿੱਧਾ ਸਿੱਧਾ ਉਸ ਹਾਲਤ ਨੂੰ ਦੱਸਦੀ ਹੈ ਜਦੋਂ ਕਿਸੇ ਫੰਕਸ਼ਨ ਦੇ ਮੇਨ ਬੰਦੇ ਨੂੰ ਹੀ ਪਾਸੇ ਕਰ ਦਿੱਤਾ ਜਾਵੇ। ਸੋਚ ਕੇ ਦੇਖੋ, ਸਾਰਾ ਜਸ਼ਨ ਹੈ ਹੀ ਕਿਸੇ ਲਈ, ਪਰ ਉਸੇ ਨੂੰ ਹੀ ਕੋਈ ਪੁੱਛ ਪ੍ਰਤੀਤ ਨਹੀਂ। ਇਹ ਸਿਰਫ ਕੋਈ ਭੁੱਲ ਨਹੀਂ, ਇਹ ਤਾਂ ਸਰਾਸਰ ਬੇਇੱਜ਼ਤੀ ਹੋਈ ਨਾ। ਦੇਖੋ ਜੀ, ਪੁਰਾਣੇ ਵੇਲਿਆਂ 'ਚ ਪੱਤਲ ਦਾ ਮਤਲਬ ਸਿਰਫ ਰੋਟੀ ਨਹੀਂ ਸੀ ਹੁੰਦਾ, ਇਹ ਇੱਜ਼ਤ ਸੀ, ਮਾਣ ਸਤਕਾਰ ਸੀ, ਆਪਣਾਪਣ ਸੀ। ਤੇ ਜੇਕਰ ਕਿਸੇ ਨੂੰ ਆਪਣੇ ਹੀ ਵਿਆਹ ਵਿੱਚੋਂ ਪੱਤਲ ਨਾ ਮਿਲੇ, ਤਾਂ ਇਹਦਾ ਮਤਲਬ ਸਾਫ਼ ਸੀ ਕਿ ਉਸ ਦੀ ਕੋਈ ਕਦਰ ਹੀ ਨਹੀਂ, ਇੱਕ ਬਹੁਤ ਵੱਡਾ ਅਪਮਾਨ। ਤਾਂ ਫਿਰ ਭਾਰਤ ਦੇ ਕੌਮੀ ਜਸ਼ਨ ਵਿੱਚ ਅਜਿਹਾ ਕਿਹੜਾ ਮੁੱਖ ਮਹਿਮਾਨ ਹੈ ਜਿਸ ਨੂੰ ਉਸ ਦੀ ਆਪਣੀ ਹੀ ਪੱਤਲ ਨਹੀਂ ਮਿਲ ਰਹੀ? ਇਹੀ ਉਹ ਸਵਾਲ ਹੈ ਜਿਸ ਦਾ ਜਵਾਬ ਆਪਾਂ ਅੱਗੇ ਲੱਭਣ ਦੀ ਕੋਸ਼ਿਸ਼ ਕਰਾਂਗੇ। ਹੁਣ ਇਸ ਗੱਲ ਨੂੰ ਸਮਝਣ ਲਈ ਸਾਨੂੰ ਪਹਿਲਾਂ ਭਾਰਤ ਦੇ ਦੋ ਸਭ ਤੋਂ ਵੱਡੇ ਕੌਮੀ ਦਿਨਾਂ ਦੇ ਫਰਕ ਨੂੰ ਸਮਝਣਾ ਪੈਣਾ, ਜਿਸ ਬਾਰੇ ਅਕਸਰ ਹੀ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਹੈ।
ਤਾਂ ਦੇਖੋ, ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੋਵੇਂ ਬਹੁਤ ਵੱਡੇ ਦਿਨ ਨੇ, ਪਰ ਇਹਨਾਂ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਪੰਦਰਾਂ ਅਗਸਤ ਉਹ ਦਿਨ ਜਦੋਂ ਆਪਾਂ ਅੰਗਰੇਜ਼ਾਂ ਤੋਂ ਆਜ਼ਾਦ ਹੋਏ, ਖੁਸ਼ੀ ਦਾ ਦਿਨ, ਜਸ਼ਨ ਦਾ ਦਿਨ। ਪਰ ਛੱਬੀ ਜਨਵਰੀ ਇਹ ਹੈਗਾ ਉਸ ਕਿਤਾਬ ਦਾ ਜਸ਼ਨ, ਯਾਨੀ ਸਾਡੇ ਸੰਵਿਧਾਨ ਦਾ, ਜਿਹੜੀ ਦੱਸਦੀ ਏ ਕਿ ਇਹ ਆਜ਼ਾਦ ਦੇਸ਼ ਹੁਣ ਚੱਲੂਗਾ ਕਿਵੇਂ। ਮਤਲਬ ਇੱਕ ਦਿਨ ਆਜ਼ਾਦੀ ਮਨਾਉਣ ਦਾ ਤੇ ਦੂਜਾ ਦਿਨ ਉਸ ਆਜ਼ਾਦੀ ਨੂੰ ਸਾਂਭਣ ਵਾਲੇ ਕਾਨੂੰਨਾਂ ਨੂੰ ਮਨਾਉਣ ਦਾ। ਇਸ ਲਈ ਇਹ ਗੱਲ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ ਕਿ ਗਣਤੰਤਰ ਦਿਵਸ ਦਾ ਸਾਰਾ ਫੋਕਸ ਸੰਵਿਧਾਨ ਤੇ ਹੁੰਦਾ ਹੈ ਅਤੇ ਦੇਸ਼ ਲਈ ਨਿਯਮਾਂ ਦੀ ਇਹ ਕਿਤਾਬ ਬਣਾਉਣੀ ਕੋਈ ਸੌਖਾ ਕੰਮ ਨਹੀਂ ਸੀ, ਬਿਲਕੁਲ ਵੀ ਨਹੀਂ। ਪੂਰੇ ਦੋ ਸਾਲ, ਗਿਆਰਾਂ ਮਹੀਨੇ ਤੇ ਅਠਾਰਾਂ ਦਿਨ, ਇੰਨਾ ਸਮਾਂ ਲੱਗਿਆ ਸੀ ਭਾਰਤੀ ਸੰਵਿਧਾਨ ਨੂੰ ਲਿਖਣ 'ਚ। ਜਿਹੜੀ ਕਮੇਟੀ ਇਸ ਨੂੰ ਬਣਾ ਰਹੀ ਸੀ, ਉਸਨੇ ਦੁਨੀਆ ਭਰ ਦੇ ਕਾਨੂੰਨਾਂ ਨੂੰ ਖੋਖਿਆ ਤਾਂ ਕਿ ਭਾਰਤ ਲਈ ਸਭ ਤੋਂ ਵਧੀਆ ਚੀਜ਼ ਤਿਆਰ ਹੋ ਸਕੇ। ਤਾਂ ਹੋਇਆ ਇੰਜ ਕਿ ਅਗਸਤ ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ। ਉਸ ਤੋਂ ਲਗਭਗ ਢਾਈ ਸਾਲ ਬਾਅਦ ਨਵੰਬਰ ਉੱਨੀ ਸੌ ਉਣੰਜਾ 'ਚ ਸੰਵਿਧਾਨ ਦਾ ਖਰੜਾ ਤਿਆਰ ਹੋ ਗਿਆ ਤੇ ਫਿਰ ਆਇਆ ਉਹ ਇਤਿਹਾਸਿਕ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ, ਜਦੋਂ ਇਸ ਨੂੰ ਲਾਗੂ ਕੀਤਾ ਗਿਆ ਤੇ ਭਾਰਤ ਸਹੀ ਮਾਅਨਿਆਂ ਵਿੱਚ ਇੱਕ ਗਣਰਾਜ ਬਣਿਆ। ਤਾਂ ਫਿਰ ਸਵਾਲ ਇਹ ਹੈ ਕਿ ਇਸ ਮਹਾਨ ਕੰਮ ਦੇ ਪਿੱਛੇ ਕੌਣ ਸੀ? ਉਹ ਕਿਹੜੇ ਲੋਕ ਸਨ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਭਾਰਤ ਦੇ ਭਵਿੱਖ ਦੀ ਇਹ ਮਜ਼ਬੂਤ ਨੀਂਹ ਰੱਖੀ? ਚਲੋ, ਉਹਨਾਂ ਬਾਰੇ ਜਾਣਦੇ ਹਾਂ। ਇਸ ਪੂਰੇ ਇਤਿਹਾਸਿਕ ਪ੍ਰੋਜੈਕਟ ਦੀ ਕਮਾਨ ਸੀ ਡਾਕਟਰ ਬੀ ਆਰ ਅੰਬੇਡਕਰ ਦੇ ਹੱਥਾਂ 'ਚ, ਜੋ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਵੀ ਬਣੇ। ਪਰ ਉਹਨਾਂ ਦੀ ਆਪਣੀ ਜ਼ਿੰਦਗੀ ਦੀ ਕਹਾਣੀ ਇਸ ਯੋਗਦਾਨ ਨੂੰ ਹੋਰ ਵੀ ਖਾਸ ਬਣਾ ਦਿੰਦੀ ਹੈ।
ਤੇ ਇੱਥੇ ਆ ਕੇ ਨਾ ਗੱਲ ਬਹੁਤ ਹੈਰਾਨ ਕਰਦੀ ਏ। ਜ਼ਰਾ ਸੋਚ ਕੇ ਦੇਖੋ, ਇੱਕ ਇਨਸਾਨ ਜਿਸ ਨੂੰ ਸਕੂਲ 'ਚ ਅਲੱਗ ਬਿਠਾਇਆ ਗਿਆ, ਜਿਸ ਨੂੰ ਪਾਣੀ ਤੱਕ ਨਹੀਂ ਪੀਣ ਦਿੱਤਾ ਗਿਆ, ਜਿਸ ਨੂੰ ਹਰ ਕਦਮ ਤੇ ਜ਼ਲੀਲ ਕੀਤਾ ਗਿਆ, ਉਹੀ ਇਨਸਾਨ ਦੇਸ਼ ਲਈ ਇੱਕ ਅਜਿਹਾ ਕਾਨੂੰਨ ਲਿਖ ਰਿਹਾ ਸੀ ਜਿਹੜਾ ਕਹਿੰਦਾ ਸੀ ਕਿ ਸਾਰੇ ਬਰਾਬਰ ਨੇ। ਇਹ ਕਿੰਨੀ ਵੱਡੀ ਗੱਲ ਹੈ!
ਉਹਨਾਂ ਦੇ ਕੰਮ ਸਦਕਾ ਹੀ ਸੰਵਿਧਾਨ ਵਿੱਚ ਬਰਾਬਰੀ ਤੇ ਨਿਆਂ ਨੂੰ ਥਾਂ ਮਿਲੀ। ਇਸ ਨਾਲ ਔਰਤਾਂ, ਦੱਬੇ ਕੁਚਲੇ ਲੋਕਾਂ ਤੇ ਘੱਟ ਗਿਣਤੀਆਂ ਲਈ ਸਿੱਖਿਆ, ਇੱਜ਼ਤ ਅਤੇ ਤਾਕਤ ਦੇ ਉਹ ਸਾਰੇ ਰਸਤੇ ਖੁੱਲ੍ਹ ਗਏ ਜਿਹੜੇ ਸਦੀਆਂ ਤੋਂ ਬੰਦ ਪਏ ਸੀ।
ਤੇ ਇੱਥੇ ਹੀ ਇੱਥੇ ਹੀ ਅਸੀਂ ਵਾਪਸ ਉਸ ਕਹਾਵਤ ਤੇ ਆਉਂਦੇ ਹਾਂ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ, ਇੱਕ ਅਜਿਹਾ ਧੰਨਵਾਦ, ਇੱਕ ਅਜਿਹਾ ਕਰਜ਼ ਜੋ ਸ਼ਾਇਦ ਅਸੀਂ ਚੁਕਾਉਣਾ ਭੁੱਲ ਰਹੇ ਹਾਂ।
ਤਾਂ ਸਵਾਲ ਇਹ ਬਣਦਾ ਹੈ ਕਿ ਜਿਸ ਦਿਨ ਅਸੀਂ ਬਰਾਬਰੀ ਦੇ ਇਸ ਮਹਾਨ ਦਸਤਾਵੇਜ਼, ਯਾਨੀ ਕਿ ਸਾਡੇ ਸੰਵਿਧਾਨ ਦਾ ਜਸ਼ਨ ਮਨਾਉਂਦੇ ਹਾਂ, ਉਸ ਦਿਨ ਅਸਲ ਵਿੱਚ ਕੀ ਹੁੰਦਾ ਹੈ? ਅਕਸਰ ਇਹ ਦੇਖਣ 'ਚ ਆਉਂਦਾ ਹੈ ਕਿ ਛੱਬੀ ਜਨਵਰੀ ਦੇ ਜਸ਼ਨਾਂ ਵਿੱਚ ਵੀ ਗੱਲ ਘੁੰਮ ਫਿਰ ਕੇ ਆਜ਼ਾਦੀ ਦੀ ਲੜਾਈ ਤੇ ਆ ਜਾਂਦੀ ਹੈ। ਉਹਨਾਂ ਦੇ ਨਾਇਕਾਂ ਤੇ ਇੰਨਾ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ ਕਿ ਸੰਵਿਧਾਨ ਦੇ ਅਸਲ ਬਣਾਉਣ ਵਾਲੇ, ਖਾਸ ਕਰ ਡਾਕਟਰ ਅੰਬੇਡਕਰ, ਕਿਤੇ ਪਿੱਛੇ ਹੀ ਰਹਿ ਜਾਂਦੇ ਨੇ।
ਤੇ ਬਸ ਇੱਥੇ ਹੀ ਇਹ ਕਹਾਵਤ ਬਿਲਕੁਲ ਫਿੱਟ ਬੈਠਦੀ ਹੈ। ਗਣਰਾਜ ਦੀ ਦਾਵਤ ਤਾਂ ਸਜਾਈ ਗਈ, ਪਰ ਜਿਹੜੇ ਮੁੱਖ ਮਹਿਮਾਨ ਕਰਕੇ ਇਹ ਦਾਵਤ ਹੋ ਰਹੀ ਹੈ, ਉਸੇ ਨੂੰ ਹੀ ਖਾਣਾ ਨਹੀਂ ਪੁੱਛਿਆ ਜਾ ਰਿਹਾ।
ਤੇ ਅਖੀਰ ਵਿੱਚ ਇਹ ਸਾਨੂੰ ਇੱਕ ਬਹੁਤ ਵੱਡੇ ਸਵਾਲ ਨਾਲ ਛੱਡ ਜਾਂਦਾ ਹੈ, ਕਿਸੇ ਵਿਰਾਸਤ ਦਾ ਅਸਲੀ ਸਨਮਾਨ ਕੀ ਹੈ? ਸਿਰਫ ਉਸ ਦਿਨ ਨੂੰ ਮਨਾ ਲੈਣਾ ਜਾਂ ਫਿਰ ਉਸ ਦਿਨ ਨੂੰ ਬਣਾਉਣ ਵਾਲਿਆਂ ਨੂੰ ਯਾਦ ਕਰਨਾ ਤੇ ਉਹਨਾਂ ਨੂੰ ਸਹੀ ਮਾਣ ਸਤਿਕਾਰ ਦੇਣਾ? ਇਹ ਸੋਚਣ ਵਾਲੀ ਗੱਲ ਹੈ।
ਸਤਿ ਸ੍ਰੀ ਅਕਾਲ।
ਹੂੰ।
ਪੰਜਾਬੀ ਦੀ ਇੱਕ ਬਹੁਤ ਪੁਰਾਣੀ ਤੇ ਮਸ਼ਹੂਰ ਕਹਾਵਤ ਹੈ, ਜੀਹਦਾ ਵਿਆਹ ਉਹਦੀ ਪੱਤਲ ਵੀ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ। ਬਿਲਕੁਲ, ਤੇ ਇਹ ਅੱਜ ਵੀ ਕਈ ਵਾਰ ਸੁਣਨ ਨੂੰ ਮਿਲ ਜਾਂਦੀ ਹੈ।
ਮਤਲਬ ਬਈ ਜਿਹੜਾ ਮੁੱਖ ਬੰਦਾ ਹੋਵੇ, ਜਿਸ ਨਾਲ ਸਾਰਾ ਕੰਮ ਜੁੜਿਆ ਹੋਵੇ, ਉਸੇ ਨੂੰ ਹੀ ਇੱਕ ਤਰ੍ਹਾਂ ਨਾਲ ਪਾਸੇ ਕਰ ਦਿੱਤਾ ਜਾਵੇ।
ਹਾਂ, ਬਈ ਸਾਰਾ ਸ਼ੋਰ ਸ਼ਰਾਬਾ ਤਾਂ ਹੋਵੇ, ਪਰ ਜਿਹਦੀ ਵਜ੍ਹਾ ਕਰਕੇ ਹੋਵੇ ਉਹਨੂੰ ਹੀ ਕੋਈ ਨਾ ਪੁੱਛੇ।
ਤੇ ਅੱਜ ਆਪਾਂ ਇਸੇ ਕਹਾਵਤ ਦੇ ਖਾਸ ਪਹਿਲੂ ਤੇ ਗੱਲ ਕਰਨੀ ਹੈ। ਸਾਡੇ ਕੋਲ ਨਾ ਸਰਦਾਰ ਆਤਮਾ ਸਿੰਘ ਪਮਾਰ ਮਾਨਸਾ ਵਾਲਿਆਂ ਦਾ ਲਿਖਿਆ ਇੱਕ ਲੇਖ ਹੈ।
ਅੱਛਾ।
ਸਿਰਲੇਖ ਹੈਗਾ ਜੀਹਦਾ ਵਿਆਹ ਉਹਦੀ ਪੱਤਲ ਵੀ ਨਹੀਂ, ਸੰਵਿਧਾਨ ਅਤੇ ਸੱਭਿਆਚਾਰ। ਤੇ ਲੇਖਕ ਨੇ ਇਸ ਕਹਾਵਤ ਨੂੰ ਭਾਰਤ ਦੇ ਗਣਤੰਤਰ ਦਿਵਸ ਯਾਨੀ ਛੱਬੀ ਜਨਵਰੀ ਦੇ ਮਨਾਉਣ ਦੇ ਤਰੀਕੇ ਨਾਲ ਜੋੜਿਆ ਹੈ।
ਓ, ਇਹ ਤਾਂ ਬੜੀ ਦਿਲਚਸਪ ਗੱਲ ਲੱਗ ਰਹੀ ਹੈ।
ਹਾਂਜੀ।
ਤਾਂ ਫਿਰ ਅੱਜ ਆਪਣਾ ਮਕਸਦ ਕੀ ਰਹੇਗਾ? ਮਤਲਬ ਇਸ ਲੇਖ ਦੇ ਆਧਾਰ ਤੇ ਆਪਾਂ ਕੀ ਸਮਝਣ ਦੀ ਕੋਸ਼ਿਸ਼ ਕਰਾਂਗੇ?
ਹਾਂ, ਆਪਣਾ ਮਕਸਦ ਇਹੀ ਹੈ, ਪਹਿਲਾਂ ਤਾਂ ਬਈ ਭਾਰਤ ਦੇ ਦੋ ਵੱਡੇ ਦਿਨ ਨੇ, ਪੰਦਰਾਂ ਅਗਸਤ ਤੇ ਛੱਬੀ ਜਨਵਰੀ। ਇਹਨਾਂ ਦਾ ਫਰਕ ਕੀ ਹੈ, ਇਹ ਸਮਝਣਾ।
ਠੀਕ ਹੈ।
ਦੂਜਾ, ਆਪਣਾ ਸੰਵਿਧਾਨ ਕਿਵੇਂ ਬਣਿਆ, ਉਹਦੀ ਕੀ ਅਹਿਮੀਅਤ ਹੈ।
ਹਾਂਜੀ।
ਤੇ ਤੀਸਰਾ, ਜਿਹੜਾ ਲੇਖਕ ਦਾ ਵਿਚਾਰ ਹੈ ਕਿ ਇਹ ਕਹਾਵਤ ਛੱਬੀ ਜਨਵਰੀ ਤੇ ਕਿਵੇਂ ਲਾਗੂ ਹੁੰਦੀ ਹੈ, ਉਹਨੂੰ ਸਮਝਣਾ। ਪਰ ਆਪਾਂ ਸਿਰਫ ਲੇਖਕ ਦੇ ਵਿਚਾਰ ਦੱਸਣੇ ਨੇ, ਕੋਈ ਪੱਖ ਨਹੀਂ ਲੈਣਾ।
ਬਿਲਕੁਲ, ਨਿਰਪੱਖ ਹੋ ਕੇ ਸਿਰਫ ਸਰੋਤ ਨੂੰ ਸਮਝਣਾ। ਠੀਕ ਹੈ ਜੀ, ਸ਼ੁਰੂ ਕਰੀਏ ਫਿਰ।
ਹਾਂਜੀ, ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਇਹੀ ਆਉਂਦੀ ਹੈ ਕਿ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੋਵੇਂ ਆਪਣੇ ਕੌਮੀ ਦਿਹਾੜੇ ਨੇ, ਬਹੁਤ ਵੱਡੇ।
ਹਾਂਜੀ।
ਪਰ ਆਮ ਲੋਕਾਂ ਨੂੰ ਕਈ ਵਾਰੀ ਇਹਨਾਂ ਦਾ ਜਿਹੜਾ ਅਸਲ ਮਹੱਤਵ ਹੈ, ਉਹ ਸ਼ਾਇਦ ਓਨਾ ਸਪਸ਼ਟ ਨਹੀਂ ਹੁੰਦਾ।
ਹਾਂ, ਇਹ ਗੱਲ ਹੈਗੀ ਹੈ। ਪੰਦਰਾਂ ਅਗਸਤ ਤੋਂ ਫਿਰ ਵੀ ਜ਼ਿਆਦਾਤਰ ਲੋਕਾਂ ਨੂੰ ਪਤਾ ਹੁੰਦਾ ਹੈ, ਉੱਨੀ ਸੌ ਸੰਤਾਲੀ, ਅੰਗਰੇਜ਼ਾਂ ਤੋਂ ਆਜ਼ਾਦੀ ਮਿਲੀ।
ਹਾਂ, ਉਹ ਤਾਂ ਸਿੱਧਾ ਸਾਫ਼ ਹੈ, ਬਰਤਾਨਵੀ ਰਾਜ ਖਤਮ ਹੋਇਆ, ਆਪਾਂ ਆਜ਼ਾਦ ਹੋ ਗਏ।
ਪਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਦਾ ਜਿਹੜਾ ਦਿਨ ਹੈ, ਉਹ ਵੱਖਰਾ ਹੈ। ਉਹਦਾ ਸਬੰਧ ਹੈ ਭਾਰਤ ਦੇ ਆਪਣੇ ਸੰਵਿਧਾਨ ਦੇ ਲਾਗੂ ਹੋਣ ਨਾਲ।
ਅੱਛਾ।
ਜਿਸ ਦਿਨ ਭਾਰਤ ਇੱਕ ਪ੍ਰਭੂਸੱਤਾ ਸੰਪੰਨ ਗਣਰਾਜ ਬਣਿਆ।
ਇਹ ਪ੍ਰਭੂਸੱਤਾ ਸੰਪੰਨ ਦਾ ਕੀ ਮਤਲਬ ਹੋਇਆ ਜੀ?
ਦੇਖੋ, ਸਿੱਧੇ ਸ਼ਬਦਾਂ 'ਚ ਕਹੀਏ ਤਾਂ ਆਪਣੀ ਮਰਜ਼ੀ ਦਾ ਮਾਲਕ ਹੋਣਾ। ਮਤਲਬ ਦੇਸ਼ ਆਪਣੇ ਅੰਦਰੂਨੀ ਤੇ ਬਾਹਰੀ ਫੈਸਲੇ ਖੁਦ ਲੈ ਸਕਦਾ ਹੈ, ਬਿਨਾਂ ਕਿਸੇ ਬਾਹਰਲੀ ਤਾਕਤ ਦੇ ਦਬਾਅ ਤੋਂ।
ਓਕੇ।
ਤੇ ਇਹਦੇ ਲਈ ਚਾਰ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ: ਇੱਕ ਪੱਕਾ ਇਲਾਕਾ, ਉੱਥੇ ਰਹਿਣ ਵਾਲੇ ਲੋਕ, ਇੱਕ ਸਰਕਾਰ ਤੇ ਚੌਥੀ ਸਭ ਤੋਂ ਜ਼ਰੂਰੀ ਇਹ ਪ੍ਰਭੂ ਸੱਤਾ। ਤੇ ਸੰਵਿਧਾਨ ਨੇ ਇਹੀ ਪ੍ਰਭੂ ਸੱਤਾ ਭਾਰਤ ਨੂੰ ਦਿੱਤੀ।
ਤਾਂ ਮਤਲਬ ਛੱਬੀ ਜਨਵਰੀ ਇੱਕ ਤਰ੍ਹਾਂ ਨਾਲ ਆਪਣੇ ਕਾਨੂੰਨੀ ਰਾਜ ਦੀ ਸ਼ੁਰੂਆਤ ਦਾ ਦਿਨ ਹੈ।
ਬਿਲਕੁਲ, ਆਜ਼ਾਦੀ ਮਿਲਣ ਤੋਂ ਬਾਅਦ ਆਪਣਾ ਸਿਸਟਮ, ਆਪਣਾ ਢਾਂਚਾ ਖੜਾ ਕਰਨ ਦਾ ਦਿਨ।
ਤਾਂ ਜਿਵੇਂ ਆਜ਼ਾਦੀ ਉੱਨੀ ਸੌ ਸੰਤਾਲੀ ਚ ਮਿਲੀ, ਪਰ ਆਹ ਸੰਵਿਧਾਨ ਲਾਗੂ ਹੁੰਦਿਆਂ ਹੁੰਦਿਆਂ ਉੱਨੀ ਸੌ ਪੰਜਾਹ ਆ ਗਿਆ, ਲਗਭਗ ਢਾਈ ਸਾਲ ਲੱਗ ਗਏ।
ਹਾਂਜੀ।
ਇਸ ਸੰਵਿਧਾਨ ਦੀ ਲੋੜ ਕਿਉਂ ਸੀ ਉਨੀ? ਮਤਲਬ ਆਜ਼ਾਦੀ ਤੋਂ ਬਾਅਦ ਸਭ ਠੀਕ ਨਹੀਂ ਸੀ ਚੱਲ ਰਿਹਾ?
ਦੇਖੋ, ਲੇਖਕ ਵੀ ਇਸ ਗੱਲ ਵੱਲ ਇਸ਼ਾਰਾ ਕਰਦੇ ਨੇ ਕਿ ਉੱਨੀ ਸੌ ਸੰਤਾਲੀ ਦਾ ਜਿਹੜਾ ਦੌਰ ਸੀ, ਉਹ ਬਹੁਤ ਅਮ, ਮੁਸ਼ਕਿਲ ਸੀ।
ਹਾਂ, ਵੰਡ ਦਾ ਦੌਰ ਸੀ।
ਹਾਂ, ਇੱਕ ਪਾਸੇ ਆਜ਼ਾਦੀ ਦੀ ਖੁਸ਼ੀ ਸੀ, ਦੂਜੇ ਪਾਸੇ ਵੰਡ ਦਾ ਦੁਖਾਂਤ, ਬਹੁਤ ਖੂਨ ਖਰਾਬਾ, ਲੋਕ ਉੱਜੜ ਗਏ, ਹਫੜਾ ਦਫੜੀ ਮਚੀ ਹੋਈ ਸੀ।
ਹਾਂਜੀ।
ਕੋਈ ਅ, ਸਾਂਝਾ ਮੰਨਿਆ ਪਰਮੰਨਿਆ ਕਾਨੂੰਨੀ ਆਧਾਰ ਨਹੀਂ ਸੀ।
ਅੱਛਾ, ਮਤਲਬ ਅੰਗਰੇਜ਼ਾਂ ਵਾਲੇ ਕਾਨੂੰਨਾਂ ਨਾਲ ਹੀ ਕੰਮ ਚਲਾ ਰਹੇ ਸੀ।
ਹਾਂ, ਕੁਝ ਹੱਦ ਤੱਕ, ਪਰ ਇੱਕ ਆਜ਼ਾਦ ਦੇਸ਼ ਨੂੰ ਆਪਣੀ ਪਹਿਚਾਣ, ਆਪਣੇ ਨਿਯਮਾਂ ਦੀ ਲੋੜ ਸੀ। ਲੇਖਕ ਇਹੀ ਕਹਿੰਦੇ ਨੇ ਕਿ ਜਿਵੇਂ ਕਿਸੇ ਖੜ ਨੂੰ ਚਲਾਉਣ ਲਈ ਨਿਯਮ ਚਾਹੀਦੇ ਨੇ, ਉਵੇਂ ਹੀ ਦੇਸ਼ ਨੂੰ ਚਲਾਉਣ ਲਈ ਸੰਵਿਧਾਨ ਚਾਹੀਦਾ ਸੀ।
ਮਤਲਬ ਇੱਕ ਨਿਯਮਾਂ ਦੀ ਕਿਤਾਬ ਜਿਹਦੇ ਹਿਸਾਬ ਨਾਲ ਸਾਰਾ ਦੇਸ਼ ਚੱਲੇ।
ਬਿਲਕੁਲ, ਇਹ ਸਿਰਫ ਕਾਨੂੰਨਾਂ ਦੀ ਲਿਸਟ ਨਹੀਂ ਹੁੰਦੀ, ਇਹ ਦੱਸਦਾ ਹੈ ਕਿ ਦੇਸ਼ ਦੇ ਅਸੂਲ ਕੀ ਹੋਣਗੇ, ਲੋਕਾਂ ਦੇ ਹੱਕ ਕੀ ਹੋਣਗੇ, ਸਰਕਾਰ ਕਿਵੇਂ ਬਣੇਗੀ, ਕਿਵੇਂ ਕੰਮ ਕਰੇਗੀ। ਇੱਕ ਤਰ੍ਹਾਂ ਨਾਲ ਦੇਸ਼ ਦੀ ਆਤਮਾ ਹੁੰਦੀ ਹੈ।
ਸਹੀ ਗੱਲ ਹੈ। ਇਸ ਤੋਂ ਬਿਨਾਂ ਆਜ਼ਾਦੀ ਅਧੂਰੀ ਸੀ, ਕਹਿ ਸਕਦੇ ਹਾਂ।
ਹਾਂ, ਕਹਿ ਸਕਦੇ ਹਾਂ।
ਤੇ ਫਿਰ ਆ ਜਿਹੜਾ ਐਡਾ ਵੱਡਾ ਕੰਮ ਸੀ ਸੰਵਿਧਾਨ ਬਣਾਉਣ ਦਾ, ਇਹਦੀ ਜ਼ਿੰਮੇਵਾਰੀ ਕਿਹਨੂੰ ਦਿੱਤੀ ਗਈ?
ਦੇਖੋ, ਉਸ ਸਮੇਂ ਦੇ ਜਿਹੜੇ ਲੀਡਰ ਸਨ, ਉਹਨਾਂ ਨੇ ਇੱਕ ਸੰਵਿਧਾਨ ਸਭਾ ਬਣਾਈ ਸੀ। ਫਿਰ ਉਹਨੇ ਅੱਗੇ ਕਮੇਟੀ ਬਣਾਈ ਜਿਹਨੂੰ ਖਰੜਾ ਕਮੇਟੀ ਜਾਂ ਡਰਾਫਟਿੰਗ ਕਮੇਟੀ ਕਹਿੰਦੇ ਆ।
ਹਾਂਜੀ।
ਤੇ ਉਸ ਕਮੇਟੀ ਦੇ ਚੇਅਰਮੈਨ ਬਣਾਇਆ ਗਿਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ।
ਹੂੰ
ਲੇਖਕ ਕਹਿੰਦੇ ਨੇ ਕਿ ਉਹਨਾਂ ਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ ਗਈ ਸੀ।
ਹੂੰ ਕੰਮ ਤਾਂ ਔਖਾ ਹੋਣਾ ਹੀ ਸੀ। ਕਿੰਨਾ ਕੁ ਔਖਾ ਸੀ? ਮਤਲਬ ਕੀ ਕੀ ਮੁਸ਼ਕਲਾਂ ਆਈਆਂ?
ਬਹੁਤ ਸਾਰੀਆਂ। ਪਹਿਲੀ ਗੱਲ ਤਾਂ ਇਹ ਕੋਈ ਨਿੱਕਾ ਮੋਟਾ ਕੰਮ ਨਹੀਂ ਸੀ। ਲੇਖ ਵਿੱਚ ਦੱਸਿਆ ਗਿਆ ਹੈ ਕਿ ਦੁਨੀਆ ਭਰ ਦੇ ਕਈ ਦੇਸ਼ਾਂ ਦੇ ਸੰਵਿਧਾਨਾਂ ਨੂੰ ਪੜ੍ਹਿਆ ਗਿਆ, ਉਹਨਾਂ ਚੋਂ ਚੰਗੀਆਂ ਗੱਲਾਂ ਲਈਆਂ ਗਈਆਂ।
ਅੱਛਾ।
ਫਿਰ ਉਹਨਾਂ ਨੂੰ ਭਾਰਤ ਦੇ ਹਾਲਾਤਾਂ ਮੁਤਾਬਿਕ ਢਾਲਣਾ ਸੀ। ਇਹ ਸਾਰੇ ਕੰਮ 'ਚ ਕਹਿੰਦੇ ਨੇ ਲਗਭਗ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲੱਗ ਗਏ।
ਪੌਣੇ ਤਿੰਨ ਸਾਲ।
ਹਾਂਜੀ, ਪੌਣੇ ਤਿੰਨ ਸਾਲ। ਤੇ ਦੂਜੀ ਵੱਡੀ ਚੁਣੌਤੀ ਸੀ ਭਾਰਤ ਦੀ ਵਿਭਿੰਨਤਾ।
ਹਾਂ, ਉਹ ਤਾਂ ਹੈ ਹੀ। ਕਿੰਨੀਆਂ ਭਾਸ਼ਾਵਾਂ, ਧਰਮ, ਜਾਤਾਂ।
ਬਿਲਕੁਲ, ਅਣਗਿਣਤ ਭਾਸ਼ਾਵਾਂ, ਵੱਖ-ਵੱਖ ਧਰਮ, ਜਾਤਾਂ, ਸੱਭਿਆਚਾਰ, ਰਸਮੋ ਰਿਵਾਜ, ਇਹਨਾਂ ਸਾਰਿਆਂ ਨੂੰ ਇੱਕ ਕਾਨੂੰਨ ਦੇ ਦਾਇਰੇ 'ਚ ਲਿਆਉਣਾ ਤੇ ਇਹ ਵੀ ਯਕੀਨੀ ਬਣਾਉਣਾ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਉਹਨਾਂ ਨਾਲ ਵਿਤਕਰਾ ਹੋਇਆ ਹੈ ਜਾਂ ਉਹਨਾਂ ਨੂੰ ਅਣਗੌਲਿਆ ਕੀਤਾ ਗਿਆ ਹੈ। ਇਹ ਬਹੁਤ ਹੀ ਔਖਾ ਕੰਮ ਸੀ।
ਤੇ ਲੇਖ ਵਿੱਚ ਇੱਕ ਹੋਰ ਬਹੁਤ ਅਹਿਮ ਗੱਲ ਚੁੱਕੀ ਗਈ ਹੈ, ਜਾਤ ਪਾਤ ਦੇ ਵਿਤਕਰੇ ਦੀ।
ਹਾਂ, ਲੇਖਕ ਇਸ ਤੇ ਖਾਸ ਜ਼ੋਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਸਿਰਫ ਸੱਭਿਆਚਾਰਕ ਫਰਕ ਹੀ ਨਹੀਂ ਸਨ, ਸਗੋਂ ਸਮਾਜ ਵਿੱਚ ਬਹੁਤ ਡੂੰਘੀਆਂ ਵੰਡੀਆਂ ਸਨ, ਖਾਸ ਕਰਕੇ ਜਾਤ ਦੇ ਆਧਾਰ ਤੇ।
ਹੂੰ
ਸਦੀਆਂ ਤੋਂ ਦਲਿਤ ਸਮਾਜ ਨਾਲ ਜੋ ਵਿਤਕਰਾ ਹੁੰਦਾ ਆ ਰਿਹਾ ਸੀ, ਉਹ ਬਹੁਤ ਵੱਡੀ ਸੱਚਾਈ ਸੀ। ਲੇਖਕ ਦੱਸਦੇ ਨੇ ਕਿ ਡਾਕਟਰ ਅੰਬੇਡਕਰ ਨੇ ਖੁਦ ਇਹ ਸਭ ਬਚਪਨ ਤੋਂ ਦੇਖਿਆ ਤੇ ਭੋਗਿਆ ਸੀ, ਜਿਵੇਂ ਸਕੂਲ 'ਚ ਵੱਖਰਾ ਬਿਠਾਉਣਾ।
ਹਾਂ, ਪਾਣੀ ਨਾ ਪੀਣ ਦੇਣਾ ਖੂਹ ਤੋਂ।
ਬਿਲਕੁਲ, ਹੋਟਲਾਂ, ਦੁਕਾਨਾਂ 'ਚ ਦਾਖਲ ਨਾ ਹੋਣ ਦੇਣਾ। ਤਾਂ ਸੰਵਿਧਾਨ ਬਣਾਉਣ ਵਾਲਿਆਂ ਲਈ, ਖਾਸ ਕਰਕੇ ਡਾਕਟਰ ਅੰਬੇਡਕਰ ਲਈ, ਇਹ ਬਹੁਤ ਜ਼ਰੂਰੀ ਸੀ ਕਿ ਨਵਾਂ ਸੰਵਿਧਾਨ ਇਸ ਇਤਿਹਾਸਿਕ ਬੇਇਨਸਾਫੀ ਨੂੰ ਖਤਮ ਕਰੇ।
ਮਤਲਬ ਇਹ ਸਿਰਫ ਕਾਨੂੰਨ ਨਹੀਂ, ਸਮਾਜ ਸੁਧਾਰ ਦਾ ਵੀ ਇੱਕ ਸਾਧਨ ਬਣਨਾ ਸੀ।
ਹਾਂਜੀ, ਬਿਲਕੁਲ।
ਇਹ ਇੱਕ ਵੱਡਾ ਸਮਾਜਿਕ ਬਦਲਾਅ ਲਿਆਉਣ ਦਾ ਜ਼ਰੀਆ ਵੀ ਬਣਨਾ ਸੀ।
ਸੱਚੀ ਬਹੁਤ ਵੱਡੀ ਜ਼ਿੰਮੇਵਾਰੀ ਸੀ ਇਹਦਾ।
ਤੇ ਫਿਰ ਇਹ ਜਿਹੜੀ ਇੰਨੀ ਮਿਹਨਤ ਹੋਈ, ਇਹਦਾ ਨਤੀਜਾ ਕੀ ਨਿਕਲਿਆ? ਸੰਵਿਧਾਨ ਨੇ ਦਿੱਤਾ ਕੀ ਭਾਰਤ ਨੂੰ?
ਸਭ ਤੋਂ ਪਹਿਲਾਂ ਤਾਂ ਇਸਨੇ ਭਾਰਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਬਣਾਇਆ।
ਹਾਂਜੀ, ਸਾਰੇ ਨਾਗਰਿਕਾਂ ਨੂੰ ਬਿਨਾਂ ਕਿਸੇ ਭੇਦਭਾਵ ਦੇ ਬਰਾਬਰ ਦੇ ਬੁਨਿਆਦੀ ਹੱਕ ਦਿੱਤੇ, ਜਿਵੇਂ ਬੋਲਣ ਦੀ ਆਜ਼ਾਦੀ, ਕਾਨੂੰਨ ਦੇ ਸਾਹਮਣੇ ਸਾਰੇ ਬਰਾਬਰ, ਆਪਣਾ ਧਰਮ ਮੰਨਣ ਦੀ ਆਜ਼ਾਦੀ ਵਗੈਰਾ ਵਗੈਰਾ।
ਪਰ ਲੇਖਕ ਕਹਿੰਦੇ ਨੇ ਕਿ ਇਹਦਾ ਅਸਰ ਇਸ ਤੋਂ ਵੀ ਕਿਤੇ ਡੂੰਘਾ ਸੀ।
ਹਾਂ, ਲੇਖਕ ਦੇ ਮੁਤਾਬਿਕ ਇਹ ਉਹਨਾਂ ਲੋਕਾਂ ਲਈ ਤੇ ਇੱਕ ਕ੍ਰਾਂਤੀ ਵਾਂਗ ਸੀ ਜਿਨ੍ਹਾਂ ਨੂੰ ਸਦੀਆਂ ਤੋਂ ਦਬਾਇਆ ਗਿਆ ਸੀ।
ਜਿਵੇਂ ਕਿ ਦਲਿਤ ਵਰਗ?
ਹਾਂਜੀ, ਮੁੱਖ ਤੌਰ ਤੇ। ਸੰਵਿਧਾਨ ਨੇ ਸਿਧਾਂਤਿਕ ਤੌਰ ਤੇ ਜਾਤ-ਪਾਤ ਦੇ ਵਿਤਕਰੇ ਨੂੰ ਖਤਮ ਕਰ ਦਿੱਤਾ, ਗੈਰ ਕਾਨੂੰਨੀ ਬਣਾ ਦਿੱਤਾ।
ਅੱਛਾ।
ਫਿਰ ਦਲਿਤਾਂ ਤੇ ਹੋਰ ਪਛੜੇ ਵਰਗਾਂ ਲਈ ਪੜ੍ਹਾਈ ਵਿੱਚ, ਸਰਕਾਰੀ ਨੌਕਰੀਆਂ ਵਿੱਚ ਰਾਖਵਾਂਕਰਨ ਰੱਖਿਆ ਤਾਂ ਜੋ ਉਹ ਵੀ ਬਾਕੀਆਂ ਦੇ ਬਰਾਬਰ ਆ ਸਕਣ।
ਤੇ ਸਿਆਸਤ ਵਿੱਚ ਵੀ ਰਾਹ ਖੁੱਲੇ।
ਬਿਲਕੁਲ, ਉਹਨਾਂ ਲਈ ਰਾਜਨੀਤਿਕ ਨੁਮਾਇੰਦਗੀ ਦੇ ਦਰਵਾਜ਼ੇ ਖੋਲ੍ਹੇ। ਲੇਖਕ ਕਹਿੰਦੇ ਨੇ ਕਿ ਜੇ ਅੱਜ ਉਸ ਸਮਾਜ ਦੇ ਲੋਕ ਸਰਪੰਚ ਤੋਂ ਲੈ ਕੇ ਦੇਸ਼ ਦੇ ਵੱਡੇ-ਵੱਡੇ ਅਹੁਦਿਆਂ ਤੱਕ ਪਹੁੰਚ ਰਹੇ ਨੇ,
ਹਾਂ, ਰਾਸ਼ਟਰਪਤੀ ਤੱਕ ਵੀ।
ਹਾਂਜੀ, ਤਾਂ ਇਹਦਾ ਸਿਹਰਾ ਮੁੱਖ ਤੌਰ ਤੇ ਸੰਵਿਧਾਨ ਨੂੰ ਜਾਂਦਾ ਹੈ।
ਤੇ ਔਰਤਾਂ ਲਈ ਕੀ ਕੀਤਾ ਸੰਵਿਧਾਨ ਨੇ?
ਔਰਤਾਂ, ਜਿਨ੍ਹਾਂ ਨੂੰ ਮਰਦਾਂ ਦੇ ਬਰਾਬਰ ਨਹੀਂ ਸਮਝਿਆ ਜਾਂਦਾ ਸੀ, ਉਹਨਾਂ ਨੂੰ ਵੀ ਸੰਵਿਧਾਨ ਨੇ ਬਰਾਬਰ ਦੇ ਹੱਕ ਦਿੱਤੇ।
ਠੀਕ ਹੈ।
ਘੱਟ ਗਿਣਤੀਆਂ ਦੇ ਹੱਕਾਂ ਦੀ ਗੱਲ ਕੀਤੀ। ਇੱਥੋਂ ਤੱਕ ਕਿ ਜਿਵੇਂ ਲੇਖਕ ਨੇ ਜ਼ਿਕਰ ਕੀਤਾ, ਜਾਨਵਰਾਂ ਤੇ ਰੁੱਖਾਂ ਬੂਟਿਆਂ ਦੀ ਸੁਰੱਖਿਆ ਬਾਰੇ ਵੀ ਸੰਵਿਧਾਨ ਵਿੱਚ ਲਿਖਿਆ ਗਿਆ।
ਵਾਹ, ਮਤਲਬ ਬਹੁਤ ਅੱਗੇ ਦੀ ਸੋਚ ਕੇ ਬਣਾਇਆ ਗਿਆ ਸੀ ਇਹ।
ਹਾਂਜੀ, ਬਹੁਤ ਵਿਆਪਕ ਤੇ ਅਗਾਂਹਵਧੂ ਦਸਤਾਵੇਜ਼ ਸੀ।
ਤੇ ਇਹ ਸਾਰਾ ਕੰਮ ਕਦੋਂ ਤੱਕ ਪੂਰਾ ਹੋ ਗਿਆ ਸੀ?
ਜਿਵੇਂ ਲੇਖ 'ਚ ਦੱਸਿਆ, ਖਰੜਾ ਤਿਆਰ ਹੋ ਗਿਆ ਸੀ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਤੇ ਉਸੇ ਦਿਨ ਸੰਵਿਧਾਨ ਸਭਾ ਨੇ ਇਹਨੂੰ ਪਾਸ ਵੀ ਕਰ ਦਿੱਤਾ ਸੀ।
ਅੱਛਾ, ਤਾਂ ਛੱਬੀ ਨਵੰਬਰ ਦਾ ਵੀ ਮਹੱਤਵ ਹੈ।
ਹਾਂ, ਇਸੇ ਕਰਕੇ ਛੱਬੀ ਨਵੰਬਰ ਨੂੰ ਹੁਣ ਸੰਵਿਧਾਨ ਦਿਵਸ ਵਜੋਂ ਮਨਾਇਆ ਜਾਂਦਾ ਹੈ।
ਪਰ ਲਾਗੂ ਫਿਰ ਛੱਬੀ ਜਨਵਰੀ ਨੂੰ ਕਿਉਂ ਕੀਤਾ, ਦੋ ਮਹੀਨੇ ਬਾਅਦ?
ਇਹਦੀ ਇੱਕ ਇਤਿਹਾਸਕ ਵਜ੍ਹਾ ਹੈ ਜਿਸ ਦਾ ਲੇਖ ਵਿੱਚ ਸਿੱਧਾ ਜ਼ਿਕਰ ਨਹੀਂ, ਪਰ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਕਾਂਗਰਸ ਨੇ ਪੂਰਨ ਸਵਰਾਜ ਦਾ ਐਲਾਨ ਕੀਤਾ ਸੀ। ਉਸ ਦਿਨ ਦੀ ਯਾਦ ਵਿੱਚ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੀ ਤਰੀਕ ਚੁਣੀ ਗਈ।
ਓਕੇ, ਸਮਝ ਗਿਆ। ਚਲੋ ਹੁਣ ਆਪਾਂ ਲੇਖ ਦੇ ਉਸ ਮੁੱਖ ਨੁਕਤੇ ਤੇ ਆਨੇ ਆਂ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ, ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ।
ਹਾਂਜੀ।
ਲੇਖਕ ਸਰਦਾਰ ਆਤਮਾ ਸਿੰਘ ਪਮਾਰ ਕਿਵੇਂ ਜੋੜਦੇ ਨੇ ਇਸ ਕਹਾਵਤ ਨੂੰ ਗਣਤੰਤਰ ਦਿਵਸ ਦੇ ਜਸ਼ਨਾਂ ਨਾਲ?
ਦੇਖੋ, ਲੇਖਕ ਦਾ ਤਰਕ ਇਹ ਹੈ ਕਿ ਛੱਬੀ ਜਨਵਰੀ ਦਾ ਦਿਨ ਹੈ ਤਾਂ ਸੰਵਿਧਾਨ ਦੇ ਲਾਗੂ ਹੋਣ ਦਾ ਜਸ਼ਨ।
ਹਾਂ।
ਪਰ ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰੀ ਇਸ ਦਿਨ ਜਿਹੜੇ ਸਮਾਗਮ ਹੁੰਦੇ ਨੇ, ਭਾਵੇਂ ਸਰਕਾਰੀ ਹੋਣ ਜਾਂ ਗੈਰ ਸਰਕਾਰੀ, ਜਾਂ ਜਿਹੜੇ ਭਾਸ਼ਣ ਦਿੱਤੇ ਜਾਂਦੇ ਨੇ, ਮੀਡੀਆ 'ਚ ਜੋ ਗੱਲ ਹੁੰਦੀ ਹੈ, ਉਹਦੇ ਵਿੱਚ ਜ਼ਿਆਦਾ ਜ਼ੋਰ ਆਜ਼ਾਦੀ ਦੀ ਲੜਾਈ ਦੀਆਂ ਗੱਲਾਂ ਤੇ, ਸ਼ਹੀਦਾਂ ਦੀਆਂ ਕੁਰਬਾਨੀਆਂ ਤੇ ਦੇ ਦਿੱਤਾ ਜਾਂਦਾ ਹੈ।
ਹਾਂਜੀ। ਪਰ ਉਹਨਾਂ ਨੂੰ ਯਾਦ ਕਰਨਾ ਵੀ ਤਾਂ ਜ਼ਰੂਰੀ ਹੈ ਨਾ, ਉਹਨਾਂ ਕਰਕੇ ਹੀ ਤਾਂ ਆਜ਼ਾਦੀ ਮਿਲੀ।
ਬਿਲਕੁਲ ਜ਼ਰੂਰੀ ਹੈ, ਤੇ ਲੇਖਕ ਇਸ ਗੱਲ ਤੋਂ ਮਨਾ ਨਹੀਂ ਕਰ ਰਹੇ। ਉਹ ਇਹ ਨਹੀਂ ਕਹਿ ਰਹੇ ਕਿ ਆਜ਼ਾਦੀ ਘੁਲਾਟੀਆਂ ਨੂੰ ਯਾਦ ਨਾ ਕਰੋ।
ਅੱਛਾ।
ਉਹਨਾਂ ਦਾ ਨੁਕਤਾ ਸਿਰਫ ਇਹ ਹੈ ਕਿ ਆਜ਼ਾਦੀ ਦੀ ਲੜਾਈ ਨੂੰ ਯਾਦ ਕਰਨ ਲਈ, ਉਹਦਾ ਜਸ਼ਨ ਮਨਾਉਣ ਲਈ ਆਪਣੇ ਕੋਲ ਪੰਦਰਾਂ ਅਗਸਤ ਦਾ ਦਿਨ ਖਾਸ ਤੌਰ ਤੇ ਹੈਗਾ ਏ।
ਠੀਕ।
ਜਦਕਿ ਛੱਬੀ ਜਨਵਰੀ ਦਾ ਜਿਹੜਾ ਮੁੱਖ ਫੋਕਸ ਹੈ ਲੇਖਕ ਦੇ ਹਿਸਾਬ ਨਾਲ, ਉਹ ਹੋਣਾ ਚਾਹੀਦਾ ਹੈ ਸੰਵਿਧਾਨ ਤੇ, ਉਹ ਕਿਵੇਂ ਬਣਿਆ, ਉਹਦੇ ਕੀ ਅਸੂਲ ਨੇ, ਉਹਨੇ ਸਾਨੂੰ ਕੀ ਦਿੱਤਾ ਤੇ ਖਾਸ ਕਰਕੇ ਜਿਨ੍ਹਾਂ ਨੇ ਉਹਨੂੰ ਬਣਾਇਆ।
ਯਾਨੀ ਡਾਕਟਰ ਅੰਬੇਡਕਰ ਤੇ ਉਹਨਾਂ ਦੀ ਟੀਮ।
ਹਾਂਜੀ, ਡਾਕਟਰ ਅੰਬੇਡਕਰ ਤੇ ਪੂਰੀ ਖਰੜਾ ਕਮੇਟੀ, ਉਹਨਾਂ ਦੀ ਮਿਹਨਤ, ਉਹਨਾਂ ਦਾ ਯੋਗਦਾਨ। ਲੇਖਕ ਕਹਿੰਦੇ ਨੇ ਕਿ ਫੋਕਸ ਇਹਨਾਂ ਗੱਲਾਂ ਤੇ ਹੋਣਾ ਚਾਹੀਦਾ ਹੈ।
ਤਾਂ ਲੇਖਕ ਇਹ ਕਹਿ ਰਹੇ ਨੇ ਕਿ ਛੱਬੀ ਜਨਵਰੀ ਨੂੰ ਜਿਸ ਚੀਜ਼ ਦਾ ਦਿਨ ਹੈ, ਯਾਨੀ ਸੰਵਿਧਾਨ ਦਾ, ਉਸੇ ਦੇ ਬਣਾਉਣ ਵਾਲਿਆਂ ਨੂੰ ਹੀ ਕਈ ਵਾਰ ਪੂਰੀ ਤਰ੍ਹਾਂ ਯਾਦ ਨਹੀਂ ਕੀਤਾ ਜਾਂਦਾ।
ਹਾਂ, ਇਹੀ ਲੇਖਕ ਦਾ ਮੁੱਖ ਪੁਆਇੰਟ ਹੈ। ਉਹ ਮਹਿਸੂਸ ਕਰਦੇ ਨੇ ਕਿ ਜਦੋਂ ਛੱਬੀ ਜਨਵਰੀ ਦੇ ਪ੍ਰੋਗਰਾਮਾਂ ਵਿੱਚ ਸੰਵਿਧਾਨ ਦੀ ਗੱਲ ਜਾਂ ਤਾਂ ਹੁੰਦੀ ਨਹੀਂ ਜਾਂ ਬਹੁਤ ਘੱਟ ਹੁੰਦੀ ਹੈ, ਤੇ ਬਣਾਉਣ ਵਾਲਿਆਂ ਦਾ ਜ਼ਿਕਰ ਤਾਂ ਸ਼ਾਇਦ ਹੋਰ ਵੀ ਘੱਟ ਹੁੰਦਾ ਹੈ।
ਹੂੰ।
ਤੇ ਜ਼ਿਆਦਾ ਸਮਾਂ ਦੂਜੀਆਂ ਗੱਲਾਂ ਤੇ ਲੱਗ ਜਾਂਦਾ ਹੈ ਜਿਹੜੀਆਂ ਪੰਦਰਾਂ ਅਗਸਤ ਨਾਲ ਜ਼ਿਆਦਾ ਜੁੜੀਆਂ ਨੇ। ਤਾਂ ਫਿਰ ਇਹ ਉਹੀ ਗੱਲ ਹੋ ਗਈ ਨਾ, ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ।
ਅੱਛਾ, ਇਸ ਤਰ੍ਹਾਂ ਕਹਿ ਰਹੇ ਨੇ ਉਹ।
ਹਾਂ, ਲੇਖਕ ਲਈ ਇਹ ਇੱਕ ਤਰ੍ਹਾਂ ਨਾਲ ਸੰਵਿਧਾਨ ਬਣਾਉਣ ਵਾਲਿਆਂ ਦੀ, ਖਾਸ ਕਰਕੇ ਡਾਕਟਰ ਅੰਬੇਡਕਰ ਦੀ ਦੇਣ ਨੂੰ ਅਣਗੌਲਿਆ ਕਰਨ ਦੇ ਬਰਾਬਰ ਹੈ। ਤੇ ਮੈਂ ਇੱਕ ਵਾਰ ਫਿਰ ਕਹਿ ਦਿਆਂ ਕਿ ਇਹ ਵਿਚਾਰ ਪੂਰੀ ਤਰ੍ਹਾਂ ਸਰੋਤ ਲੇਖਕ ਸਰਦਾਰ ਆਤਮਾ ਸਿੰਘ ਪਮਾਰ ਦੇ ਨੇ, ਜਿਨ੍ਹਾਂ ਨੂੰ ਅਸੀਂ ਸਿਰਫ ਸਾਂਝਾ ਕਰ ਰਹੇ ਹਾਂ।
ਨਹੀਂ, ਗੱਲ ਤਾਂ ਵਾਕਈ ਸੋਚਣ ਵਾਲੀ ਹੈ ਬਈ ਜਦੋਂ ਆਪਾਂ ਕੋਈ ਖਾਸ ਦਿਨ ਮਨਾਉਂਦੇ ਆ ਤਾਂ ਉਹਦਾ ਅਸਲ ਮਕਸਦ ਤੇ ਉਹਦੇ ਨਾਲ ਜੁੜੇ ਲੋਕ ਕੀ ਉਹ ਕੇਂਦਰ ਵਿੱਚ ਰਹਿੰਦੇ ਨੇ ਜਾਂ ਨਹੀਂ?
ਹਾਂਜੀ।
ਤਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢ ਸਕਦੇ ਹਾਂ ਆਪਾਂ? ਮੁੱਖ ਗੱਲਾਂ ਕੀ ਰਹੀਆਂ?
ਮੇਰੇ ਖਿਆਲ 'ਚ ਤਿੰਨ ਚਾਰ ਗੱਲਾਂ ਸਾਹਮਣੇ ਆਈਆਂ ਨੇ। ਪਹਿਲੀ, ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੋਵਾਂ ਬਹੁਤ ਅਹਿਮ ਨੇ, ਪਰ ਦੋਹਾਂ ਦਾ ਕਾਰਨ ਤੇ ਮਤਲਬ ਵੱਖਰਾ ਵੱਖਰਾ ਹੈ।
ਠੀਕ।
ਦੂਜੀ ਗੱਲ, ਭਾਰਤੀ ਸੰਵਿਧਾਨ ਸਿਰਫ ਇੱਕ ਕਾਨੂੰਨੀ ਕਿਤਾਬ ਨਹੀਂ, ਇਹ ਇੱਕ ਬਹੁਤ ਵੱਡੀ ਇਤਿਹਾਸਿਕ ਪ੍ਰਾਪਤੀ ਹੈ। ਇਹਨੇ ਭਾਰਤ ਦੇ ਲੋਕਤੰਤਰ ਦੀ ਨੀਂਹ ਰੱਖੀ ਤੇ ਖਾਸ ਕਰਕੇ ਹਾਸ਼ੀਏ ਤੇ ਰਹਿ ਰਹੇ ਲੋਕਾਂ ਨੂੰ ਬਹੁਤ ਤਾਕਤ ਦਿੱਤੀ।
ਹਾਂਜੀ।
ਤੀਜੀ ਗੱਲ, ਸਰੋਤ ਲੇਖਕ ਦਾ ਇਹ ਨਜ਼ਰੀਆ ਕਿ ਛੱਬੀ ਜਨਵਰੀ ਮਨਾਉਂਦੇ ਹੋਏ ਸਾਨੂੰ ਸੰਵਿਧਾਨ ਤੇ ਉਹਨੂੰ ਬਣਾਉਣ ਵਾਲਿਆਂ ਨੂੰ ਵੱਧ ਤੋਂ ਵੱਧ ਯਾਦ ਕਰਨਾ ਚਾਹੀਦਾ ਹੈ, ਉਹਨਾਂ ਦੇ ਕੰਮ ਤੇ ਚਾਨਣਾ ਪਾਉਣਾ ਚਾਹੀਦਾ ਹੈ।
ਤਾਂ ਕਿ ਉਸ ਦਿਨ ਦਾ ਅਸਲ ਮਕਸਦ ਪੂਰਾ ਹੋ ਸਕੇ।
ਬਿਲਕੁਲ।
ਲੇਖਕ ਅਖੀਰ ਵਿੱਚ ਇਹ ਵੀ ਕਹਿੰਦੇ ਨੇ ਕਿ ਸਾਨੂੰ ਸਾਰਿਆਂ ਨੂੰ, ਭਾਵੇਂ ਅਸੀਂ ਕਿਸੇ ਵੀ ਪਿਛੋਕੜ ਦੇ ਹੋਈਏ, ਆਪਣੇ ਇਤਿਹਾਸ, ਆਪਣੇ ਵੱਡੇ ਵਡੇਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਉਹਨਾਂ ਦੀਆਂ ਚੰਗੀਆਂ ਗੱਲਾਂ ਤੋਂ ਸਿੱਖ ਕੇ ਦੇਸ਼ ਨੂੰ ਅੱਗੇ ਲਿਜਾਣ ਲਈ ਕੰਮ ਕਰਨਾ ਚਾਹੀਦਾ ਹੈ।
ਹਾਂਜੀ। ਹਾਂ, ਕਿਉਂਕਿ ਆਪਸੀ ਸਤਿਕਾਰ ਤੇ ਭਰੋਸਾ ਹੀ ਕਿਸੇ ਵੀ ਦੇਸ਼, ਕਿਸੇ ਵੀ ਸਮਾਜ ਦੀ ਤਰੱਕੀ ਦਾ ਆਧਾਰ ਹੁੰਦਾ ਹੈ।
ਬਹੁਤ ਵਧੀਆ ਗੱਲ। ਤਾਂ ਅਖੀਰ ਵਿੱਚ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ। ਇਸ ਲੇਖ ਨੂੰ ਧਿਆਨ 'ਚ ਰੱਖਦੇ ਹਾਂ, ਇਹ ਸੋਚਿਆ ਜਾ ਸਕਦਾ ਹੈ ਕਿ ਜਦੋਂ ਅਸੀਂ ਕੋਈ ਇਤਿਹਾਸਿਕ ਕਾਮਯਾਬੀ ਜਾਂ ਕੋਈ ਅਹਿਮ ਦਸਤਾਵੇਜ਼, ਜਿਵੇਂ ਕਿ ਸੰਵਿਧਾਨ, ਨੂੰ ਯਾਦ ਕਰਦੇ ਹਾਂ, ਤਾਂ ਉਸ ਕਾਮਯਾਬੀ ਪਿੱਛੇ ਜਿਹੜੇ ਲੋਕ ਸਨ, ਉਹਨਾਂ ਦੀ ਭੂਮਿਕਾ ਨੂੰ ਯਾਦ ਰੱਖਣਾ ਉਸ ਯਾਦਗਾਰੀ ਸਮਾਗਮ ਦਾ ਕਿੰਨਾ ਕੁ ਜ਼ਰੂਰੀ ਹਿੱਸਾ ਹੋਣਾ ਚਾਹੀਦਾ ਹੈ?
ਹੂੰ, ਬਹੁਤ ਵਧੀਆ ਸਵਾਲ ਹੈ ਸੋਚਣ ਲਈ।